ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਫਿਰ ਇੱਕ ਬੇਤੁਕਾ ਬਿਆਨ ਦਿੱਤਾ। ਮੁੱਖ ਮੰਤਰੀ ਸਾਹਿਬ ਸੱਚ ਜਾਣਿਓ ਹੁਣ ਥੋੜੀ ਗੱਲ ਦਾ ਗੁੱਸਾ ਵੀ ਨਹੀਂ ਆਉਂਦਾ। ਕਿਉਂਕਿ ਮੈਂ ਸਮਝ ਸਕਦਾ ਕਿ ਤੁਸੀਂ ਕਿਸ ਮਾਨਸਿਕ ਪਰੇਸ਼ਾਨੀ ਚੋਂ ਗੁਜ਼ਰ ਰਹੇ ਹੋ। ਕਿਉਂਕਿ ਐਸਾ ਪਹਿਲਾ ਮੁੱਖ ਮੰਤਰੀ ਹੈ ਪੰਜਾਬ ਦਾ ਜਿਹਨੂੰ ਉਹਦੀ ਪਾਰਟੀ ਮੁੱਖ ਮੰਤਰੀਉਂ ਨਹੀਂ ਮੰਨਦੀ। ਕਿਉਂਕਿ ਸਾਰਾ ਕੁਝ ਤਾਂ ਦਿੱਲੀੋਂ ਚੱਲ ਰਿਹਾ ਹੈ। ਆਪਕਿ ਨੇ ਤਾਂ ਆਪ ਦਸਕਤ ਕਰਕੇ ਸਾਰਾ ਪੰਜਾਬ ਅਰਵਿੰਦ ਕੇਜਰੀਵਾਲ ਦੇ ਕਦਮਾਂ 'ਚ ਰੱਖਿਆ ਸੀ। ਹੁਣ ਰਹਿਦੀ ਕੁੰਦੀ ਕਿਸ ਰਗ ਲਿਆ ਨੇ ਵਿਕੜਤੀ। ਆ ਜਿਹੜਾ ਪਿੱਛੇ ਜੇ ਰਿਜਨਲ ਡਵੈਲਪਮੈਂਟ ਅਥਾਰਟੀ ਚੋਂ ਤੁਹਾਨੂੰ ਹਟਾਇਆ ਹੈ ਇਹਦੇ ਬਾਰੇ ਵੀ ਦੋ ਸ਼ਬਦ ਕਹੋ ਕਿ ਕੱਲਾ ਤੁਹਾਡਾ बतौर ਮੁੱਖ ਮੰਤਰੀ ਇੱਕੋ ਕੰਮ ਹੈ ਕਿ ਮੈਂ ਮਾਈਕ ਫੜਨਾ 5-7 ਦਿਨਾਂ ਬਾਅਦ ਮੀਡੀਆ ਪੂਰੇ ਮੈਨੂੰ ਖੜਾ ਦਿੰਦੀ ਆ ਆਮ ਆਦਮੀ ਪਾਰਟੀ ਵਿਰੋਧੀਆਂ ਨੂੰ ਮੈਂ ਗਾਲਾਂ ਕੱਢਣੀਆਂ ਨੇ ਤੇ ਘੱਟੋ-ਘੱਟ ਲੋਕਾਂ ਨੂੰ ਲੱਗੇ ਕਿ ਮੁੱਖ ਮੰਤਰੀ ਸਾਹਿਬ ਕੁਝ ਕਹਿ ਰਹੇ ਨੇ ਪਰ ਅਸਲ ਦੇ ਵਿੱਚ ਕੀ ਤੁਸੀਂ ਮੁੱਖ ਮੰਤਰੀ ਹੋ ਆਪਣੇ ਆਪ ਨੂੰ ਇਹ ਸਵਾਲ ਕਰੋ ਕਿ ਕੀ ਭਗਵਾਨ ਤਮਾਨ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਮਨੀਸ਼ ਸੋਧਿਆ ਇਸ ਤੇ ਦਰਜੈਨ ਸੋ ਕਿਰਪਾ ਕਰਕੇ ਜਿਹੜੀ ਤੁਹਾਡੀ ਆਪ ਦੀ ਸਰਕਾਰ ਹੈ ਜਿਹੜੇ ਉਹਦੇ 2 ਸਾਲ ਬਚੇ ਨੇ ਜਿਹੜੇ ਲੋਕਾਂ ਨਾਲ ਵਾਅਦੇ ਕਰਕੇ ਆਏ ਹੋ ਪੂਰੇ ਕਰ ਦਿਓ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਬੜਾ ਲੰਬਾ ਇਤਿਹਾਸ ਹੈ 100 ਸਾਲ ਪੁਰਾਣੀ ਪਾਰਟੀ ਹੈ ਪੰਜਾਬ ਦੀ ਰੂਹ ਹੈ ਔਰ ਬਥੇਰਾ ਸਮਾਂ ਇਹ ਪਾਰਟੀ ਨੇ ਸੰਘਰਸ਼ ਕੀਤਾ ਲੋਕਾਂ ਦੀ ਸੇਵਾ ਕੀਤੀ ਹੈ ਐਡੇ ਐਡੇ ਮੀਲ ਪੱਥਰ ਨੇ ਦਿਖਾਉਣ ਨੂੰ ਪੰਜਾਬ 'ਚ ਜੋ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ ਖੋਡਾ ਕੀ ਕਰਨਾ ਸਿਰਫ ਇੱਕ ਸਟੇਜ ਇੱਕ ਮਾਈਕ ਤੇ ਖੜੇ ਹੋ ਕੇ ਆਪਾਂ ਵਿਰੋਧੀਆਂ ਨੂੰ ਭੰਡ ਲਿਆ ਸੋ ਮੈਨੂੰ ਲੱਗਦਾ ਹੈ ਕਿ ਅੱਜ ਮੁੱਖ ਮੰਤਰੀ ਨੂੰ ਇਹ ਜ਼ਰੂਰਤ ਹੈ ਕਿ ਜਲਦੀ ਤੁਸੀਂ ਕਿਤੇ ਮੈਨੂੰ ਲੱਗਦਾ ਬੰਬੇ ਬੰਬੇ ਕੋਈ ਲਾਫਟਰ ਸ਼ੋਅ ਦੇ ਵਿੱਚ ਜਗ੍ਹਾ ਦੇਖੋ ਕਿਤੇ ਪੱਕੀ ਕਰੋ ਕਿਉਂਕਿ ਜਿਹੜੀ ਸਪੀਡ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਜਿਹੜੀ ਸਪੀਡ ਤੇ ਅਰਵਿੰਦ ਕੇਜਰੀਵਾਲ ਲੱਗੇ ਹੋਏ ਨੇ ਤੁਹਾਨੂੰ ਬਹੁਤ ਜਲਦੀ ਤੁਹਾਡਾ ਅਸਤੀਫਾ ਲੈ ਕੇ ਉਹ ਮੁੱਖ ਮੰਤਰੀ ਨਵਾਂ ਬਣ ਜਾਣਾ ਫਿਰ ਤੁਹਾਨੂੰ ਪਤਾ ਲੱਗਣਾ ਜਦੋਂ ਤੁਹਾਡੇ ਨੀਚੋਂ ਅਗਲੇ ਨੇ ਕੁਰਸੀ ਖਸਕਾਤੀ ਸੋ ਵਿਰੋਧੀਆਂ ਤੇ ਤੰਜ ਕਰਨ ਕਸਰ ਤੋਂ ਪਹਿਲਾਂ ਆਪਣੇ ਹਾਲਾਤ ਦੇਖੋ ਕਿ ਬਤੌਰ ਮੁੱਖ ਮੰਤਰੀ ਤੁਸੀਂ ਕਿੱਥੇ ਖੜੇ ਹੋ ਚਾਹੇ ਉਹ ਪਰਫਾਰਮੈਂਸ ਹੋਵੇ ਚਾਹੇ ਪਾਰਟੀ ਦੇ ਵਿੱਚ ਤੁਹਾਡੀ ਪਕੜ ਹੋਵੇ ਇਹ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਕਰੋ ਫਿਰ ਆ ਕੇ ਮਾਈਕ ਤੇ ਗੱਲ ਕਰੋ